ਜੋ ਗੋਲੀ ਕਾਂਡ ਹੋਇਆ ਹੈ, ਇਹ ਉਸ ਸੰਬੰਧ ਬਾਰੇ ਕੀ ਕਹਿਣਾ ਚਾਹੁੰਦੇ ਸੀ?
ਭਾਈ ਸਾਹਿਬ, ਇਹ ਜੋ ਅੱਜ ਵਾਲੀ ਇਹ ਹਰਕਤ ਹੋਈ ਹੈ ਨਾ, ਇਹਨੇ ਮੇਰਾ ਖਿਆਲ ਹੈ ਵੀ ਸਾਰੇ ਫਿਰੋਜ਼ਪੁਰ ਦੇ ਵਿੱਚ ਰੋਸ਼ ਦਾ ਜੋ ਭਰਨਾ ਹੀ ਭਰਨਾ ਹੈ। ਇੱਕ ਡਰ ਦਾ ਮਾਹੌਲ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਜਾਣਾ, ਕਿਉਂਕਿ ਇੱਕ ਐਡਾ ਸ਼ਰੀਫ ਪਰਿਵਾਰ, ਦੇਸ਼ ਭਗਤ ਪਰਿਵਾਰ, ਇਹਨਾਂ ਦੇ ਦਾਦਾ ਜੀ ਨੇ ਜਿਹੜੇ ਬੱਚੇ ਦੀ ਅੱਜ ਡੈਥ ਹੋਈ ਹੈ, ਜੇਲ੍ਹਾਂ ਵੀ ਕੱਟੀਆਂ ਆਜ਼ਾਦੀ ਵਾਸਤੇ, ਕਿਸੇ ਨਾਲ ਇਹਨਾਂ ਦੀ ਉੱਚੀ ਨਹੀਂ ਨੀਵੀਂ ਨਹੀਂ, ਔਰ ਇਸ ਲੜਕੇ ਦੀ ਤਾਂ ਖਾਸ ਕਰਕੇ ਸ਼ਰੀਫ ਇੰਨਾ ਕਿ ਪੁੱਛੋ ਹੀ ਨਾ। ਹੁਣ ਕਿਸ ਕਰਕੇ ਕਿਉਂ ਗੋਲੀ ਕੌਣ ਮਾਰ ਗਿਆ ਹੈ? ਦੇਖੋ, ਤੋ ਤੂੰ ਤੂੰ ਮੈਂ ਮੈਂ ਝਗੜੇ ਸਾਰੀ ਦੁਨੀਆ 'ਚ ਹੋਏ ਹੈ, ਪਰ ਇਸ ਤਰ੍ਹਾਂ ਪਤਾ ਹੀ ਨਾ ਲੱਗੇ ਵੀ ਤੁਰੇ ਜਾਂਦੇ ਬੰਦੇ ਦੇ ਕੋਈ ਪ- ਸਿਰ 'ਚ ਗੋਲੀ ਮਾਰ ਜਾਏ। ਮੇਰਾ ਖਿਆਲ ਹੈ ਇਹ ਹਾਲਾਤ ਸਾਰੇ ਪੰਜਾਬ ਦੇ ਬਣੇ ਪਏ ਆ। ਰੋਜ਼ ਕਦੀ ਕਿਤੇ ਸੁਣੀਦਾ ਇੱਥੇ ਗੋਲੀ ਚੱਲ ਗਈ, ਕਦੀ ਕਿਤੇ ਸੁਣੀਦਾ ਇੱਥੇ ਗੋਲੀ ਚੱਲ ਗਈ। ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਮੇਰਾ ਖਿਆਲ ਸਾਰੇ ਹਿੰਦੁਸਤਾਨ ਦੇ ਜਿੰਨੇ ਵੀ ਸੂਬੇ ਆ, ਸਾਰਿਆਂ ਨਾਲੋਂ ਭੈੜੇ ਹਾਲਾਤ ਇਸ ਵੇਲੇ ਪੰਜਾਬ ਦੇ ਬਣੇ ਹੋਏ ਹੈ। ਔਰ ਪੁਲਿਸ ਨੂੰ ਕੋਈ ਵੀ ਇਸ ਗੱਲ ਦੀ ਕੰਨ ਤੇ ਨਹੀਂ ਜੂੰ ਰੇਂਗਦੀ। ਜਦੋਂ ਵੀ ਪੁੱਛੋ ਇੱਕੋ ਜਵਾਬ ਮਿਲਦਾ ਹੈ, ਸਾਡੇ ਕੋਲ ਫੋਰਸ ਨਹੀਂ ਹੈਗੀ, ਸਾਡੇ ਕੋਲ ਫੋਰਸ ਨਹੀਂ ਹੈਗੀ। ਫੋਰਸ ਜਿੰਨੀ ਹੈ ਉਹ ਚੀਫ ਮਿਨਿਸਟਰ ਤੇ ਮੰਤਰੀਆਂ ਦੀ ਸੁਰੱਖਿਆ ਵਾਸਤੇ ਲਾਈ ਹੈ। ਜਿਹੜਾ ਆਮ ਆਦਮੀ ਹੈ ਉਹਨੂੰ ਜਦੋਂ ਮਰਜ਼ੀ ਜਿੱਥੇ ਮਰਜ਼ੀ ਕੋਈ ਗੋਲੀ ਮਾਰ ਦੇ। ਕੱਲ੍ਹ ਇੱਕ ਬਜ਼ੁਰਗ ਆਦਮੀ ਸੀ, ਨਾਲ ਉਹਨਾਂ ਦੀ ਵਾਈਫ ਸੀ, ਤਕਰੀਬਨ ਸੱਤਰ ਪਝੱਤਰ ਸਾਲ ਦੇ, ਉਹਨਾਂ ਦੇ ਕੰਨਾਂ ਦੀ ਵਾਲੀਆਂ ਖੋਹ ਕੇ ਲੈ ਗਏ। ਯਾਨੀ ਕਿ ਗੁੰਡਾਗਰਦੀ, ਬਦਮਾਸ਼ੀ ਇਸ ਵੇਲੇ ਜਿਹੜੀ ਹੈ ਚਰਮ ਤੇ ਪਹੁੰਚੀ ਹੈ, ਔਰ ਜੇ ਸਰਕਾਰ ਨੇ ਇਹਦੇ ਵੱਲ ਕੋਈ ਧਿਆਨ ਨਾ ਦਿੱਤਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੇ ਆਪਣੇ ਘਰਾਂ ਚੋਂ ਨਿਕਲਣਾ ਬੰਦ ਕਰ ਦੇਣਾ ਹੈ।
ਸਰ, ਇਹ ਕੋਈ ਪੁਰਾਣੀ ਦੁਸ਼ਮਣੀ ਸੀ ਇਹਨਾਂ ਦੀ?
ਤੇ ਉਹ ਜਿਹੜਾ ਅੱਤਵਾਦ ਨਾਲੋਂ ਭੈੜਾ ਵੇਲਾ ਹੋਇਆ ਪਿਆ, ਉਦੋਂ ਤਾਂ ਪਤਾ ਲੱਗਦਾ ਸੀ ਨਾ ਵੀ ਰਾਤ ਨੂੰ ਹੋ ਗਈ ਇਹ, ਚੱਲੀਏ ਘਰੇ। ਹੁਣ ਤਾਂ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਇਸ ਤਰ੍ਹਾਂ ਤਾਂ ਕਦੇ ਵੀ ਨਹੀਂ ਹੋਇਆ ਜੋ ਹੁਣ ਹੋਣ ਲੱਗ ਪਿਆ।
ਸਰ, ਇਹ ਬੱਚਾ ਮਾਪਿਆਂ ਦਾ ਇਕੱਲਾ ਸੀ ਜੀ?
ਬੇਟਾ ਕੱਲਾ ਕੱਲਾ ਬੇਟਾ ਸੀ ਜੀ, ਛੋਟੇ ਬੱਚੇ ਨੇ ਇਹਦੇ, ਵਿਆਹ ਹੋਇਆ ਸੀ ਮੁੰਡਾ ਇਹ, ਛੋਟੇ ਛੋਟੇ ਬੱਚੇ ਨੇ। ਬੜਾ ਹੀ ਸ਼ਰੀਫ ਪਰਿਵਾਰ ਹੈ ਜੀ, ਔਰ ਫਿਰੋਜ਼ਪੁਰ ਅ, ਸ਼ਹਿਰ ਦੇ ਵਿੱਚ ਇਸ ਪਰਿਵਾਰ ਦੀ ਬੜੀ ਇੱਜ਼ਤ ਹੈ, ਬੜਾ ਪਿਆਰ ਕਰਦੇ ਸਾਰੇ ਲੋਕੀ ਇਹਨਾਂ ਨਾਲ। ਲੇਕਿਨ ਅੱਜ ਵਾਲੀ ਜਿਹੜੀ ਤਾਂ ਘਟਨਾ ਹੈ, ਇਹਨੇ ਤਾਂ ਸਾਰੇ ਫਿਰੋਜ਼ਪੁਰ ਨੂੰ ਝੰਜੋੜ ਕੇ ਰੱਖਤਾ ਹੈ। ਔਰ ਮੇਰਾ ਖਿਆਲ ਹੈ ਵੀ ਸੋਮਵਾਰ ਤੋਂ ਬਾਅਦ ਜੇ ਕੁਛ ਨਾ ਪਤਾ ਲੱਗਾ ਤੇ ਸ਼ਾਇਦ ਸ਼ਹਿਰ ਦੁਬਾਰਾ ਜਲਦੀ ਨਾ ਖੁੱਲੇ।
ਸਰ, ਕੀ ਨਾਮ ਸੀ ਮੁੰਡੇ ਦਾ ਜੀ?
ਮੁੰਡੇ ਦਾ ਹੈਂ? ਨਵੀਨ ਮੁੰਡੇ ਦਾ ਨਾਂ ਸੀ ਜੀ, ਬਲਦੇਵ ਉਹਨਾਂ ਦੇ ਬਲਦੇਵ ਕ੍ਰਿਸ਼ਨ ਫਾਦਰ ਦਾ ਨਾਂ ਸੀ, ਤੇ ਬਾਊ ਦੀਨਾਨਾਥ ਜਿਹੜੇ ਕਿ R S S ਦੇ ਬਹੁਤ ਵੱਡੇ ਕਾਰਜਕਰਤਾ ਸੀ, ਉਹਨਾਂ ਦਾ ਪੋਤਾ ਸੀ। ਬਹੁਤ ਵਧੀਆ ਪਰਿਵਾਰ ਸੀ।